ਮਾਦ ਅ ਇਹ ਸੈਕਵੰਦਰ ਸਿੰਘ ਜੀ ਮਾਮਲਾ ਕੀ ਹੋਇਆ ਅਰੇ ਰਾਤ ਨਾਈਟ ਪੀਸੀਆਰ ਤੇ ਮੈਂ ਡਿਊਟੀ ਕਰਦਾ ਸੀਗਾ ਜੀ ਰੇਲਵੇ ਰੋਡ ਤੇ ਦੋ ਬੰਦੇ ਆਏ ਸਾਰੇ ਉਧਰੋਂ ਸਟੇਸ਼ਨ ਵਾਲੀੋਂ ਉਹਨਾਂ ਨੂੰ ਰੁਕਣ ਦਾ ਸਹਾਰਾ ਕੀਤਾ ਸਾਰੇ ਰੁਕੇ ਨਹੀਂ ਐ ਉਹ ਵਾਪਸ ਚਲੇ ਗਏ ਜਦੋਂ ਅਸੀਂ ਉਹਦੇ ਮਗਰ ਇੱਕ ਮੋਟਰਸਾਈਕਲ ਲਗਾਇਆ ਤੇ ਉਹ ਕਿਸੇ ਬੰਦ ਗਲੀ ਦੇ ਵਿੱਚ ਮਤਲਬ ਵੜ ਗਏ ਉਹ ਉੱਥੇ ਰੁਕ ਗਏ ਸਾਰੇ ਉੱਥੇ ਜਾ ਕੇ ਅਸੀਂ ਫੜਲੇ ਦੋ ਜਣੇ ਜੀ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਵੈਰੀਫਾਈ ਲਈ ਸਰ ਥਾਣੇ ਲੈ ਕੇ ਜਾ ਰਹੇ ਸੀਗੇ ਸਰ ਪਤਾ ਨਹੀਂ ਸਰ ਉਹਨਾਂ ਨੇ ਕੋਲੋਂ ਫੋਨ ਕਰਤਾ ਦੋ ਬੰਦੇ ਉਹਨਾਂ ਨੇ ਤੈਨ ਹੋਰ ਬੁਲਾ ਲਏ ਸਰ ਜਦੋਂ ਅਸੀਂ ਬਗਲੀ ਵਾਲਿਆਂ ਦੀ ਦੁਕਾਨ ਕੋਲੇ ਆਏ ਉਦੋਂ ਸਰ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਸਰ ਪਹਿਲਾਂ ਤਾਂ ਅਗੁੱਥਮ ਉੱਥੇ ਹੁੰਦੇ ਰਹੇ ਸਰ ਫਿਰ ਮੇਰੇ ਤੋਂ ਉਹਨਾਂ ਨੇ ਦਜਾ ਡੰਡਾ ਖੋਲੇ ਸਰ ਮੈਨੂੰ ਜੱਫੀ ਪਾਤੀ ਜਦੋਂ ਮੇਰੇ ਥੱਲੇ ਡਿੱਗ ਗਏ ਸਰ ਮੈਂ ਮੇਰੇ ਸਿਰ ਤੋਂ ਡੱਡਾ ਵਾਲਿਆ ਨੇ ਇੱਕ ਮੇਰੇ ਬਾਹ ਤੇ ਲੱਗਿਆ ਸਰ ਤੇ ਇੱਕ ਮੇਰੇ ਇਧਰ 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 ਲੱਗਿਆ ਸਰ ਮੈਂ ਤਣ ਜਾਣਾ ਸੀਗਾ ਸਰ ਇਹ ਹੌਲਦਾਰ ਆਪਣੇ ਗੁਰਪ੍ਰੀ ਸਿੰਘ ਤੇ ਇੱਕ ਹੌਲਦਾਰ ਜਤਿੰਦਰ ਸਿੰਘ ਇੱਕ ਦੇ ਥੋੜੀ ਜਿਹੀ ਛੋਟੀ ਲੱਗੀ ਸਰ ਉਹ ਸਟਾਕ ਆ ਜੀਆ ਸਾਨੂੰ ਦਾ ਉਹਦੇ ਘੱਟ ਲੱਗੇ ਸਰ ਪਤਾ ਨਹੀਂ ਇਹ ਕੌਣ ਸੀ ਬੰਦੇ ਸਰ ਆਪਣੇ ਕੋਈ ਨਹੀਂ ਛੇੜੀ ਸੀਗੇ ਸਰ ਇੱਥੇ ਮਾਡਲ ਟਾਊਨ ਬਵਾਦ ਚੋਂ ਪਤਾ ਲੱਗਿਆ ਕਹਿੰਦੇ ਮਾਡਲ ਟਾਊਨ ਦੇ ਆ ਜੀ ਨਾਮ ਤੁਹਾਨੂੰ ਕੋਈ ਹਮਲਾ ਕਰਨ ਲੱਗਿਆ ਕਿ ਨਾ ਨਾ ਬੱਸ ਲੱਗ ਗਿਆ ਕੀ ਕਰ ਸਰ ਸਰ ਉਹ ਦੇਖੋ ਆਮ ਆਮ ਮਲਾਜ਼ਮ ਨੂੰ ਸਾਰੇ ਇਦਾਂ ਕਰ ਰਹੇ ਆ ਆਮ ਪਬਲਿਕ ਨੂੰ ਸਰ ਕੀ ਕਰ ਤੁੱਚ ਜਾਣਦੇ ਸਰ ਉਹ ਸਰ ਪੀਵੀ 26 ਆਪਣੇ ਸਪਰਿੰਗਡੇਲ ਸਕੂਲ ਕੋਲੇ ਉਹਨਾਂ ਦੀ ਸਰ ਆਪਣੇ ਜਿਹੜੇ ਉਹ ਨੰਬਰ ਪਲੇਟਾਂ ਬਣਾਉਂਦੇ ਸਾਰ ਉਹ ਉਹਨਾਂ ਦੀ ਦੁਕਾਨ ਆ ਉੱਥੇ ਉਹੀ ਤਿੰਨ ਮੁੰਡੇ ਸੀਗੇ ਸਾਰੇ ਤੇ ਉਸ ਤੋਂ ਬਾਅਦ ਸਰਮ ਨੂੰ ਉਹ ਉਹਨਾਂ ਨੂੰ ਥਾਣੇ ਭੇਜ ਦਿੱਤਾ ਸਰ ਜਿਹੜਾ 1:00 ਵਜ ਗਿਆ ਸੀਗਾ ਤਿੰਨੇ ਜਾਣੇ ਭੱਜ ਗਏ ਸਾਰੇ ਮੈਨੂੰ ਸਰ ਚੱਕ ਕੇ ਥਾਣੇ ਲਿਆ ਅਤੇ ਹਸਪਤਾਲ ਦਾਖਲ ਕਰਵਾ ਦਿੱਤਾ ਸਰ ਖੱਟਾ ਠੀਕ ਆ ਸਰ ਹੁਣ ਚਾਹਾਂ ਦੀ ਚਰਚ ਵੀ ਹੈਗੀ ਸਰ ਰਾਤ ਸਿਟੀ ਸਕੈਨ ਕਰੀ ਸੀਗੀ ਸਰ ਠੀਕ ਆ ਸਰ ਹੁਣ ਸਿਟੀ ਸਕੈਨ ਕਰੀ ਸਰ ਠੀਕ ਆ ਹੁਣ ਇੱਕ ਰਾਤ ਮੁਲਾਜ਼ਮਾ ਨਾਲ ਮਾਮਲਾ ਹੋਇਆ ਫਿਰ ਕੀ ਮਾਮਲਾ ਹੋਇਆ ਤੇ ਕੀ ਕਰਦੇ ਸਾਡਾ ਇੱਕ ਪੀਸੀਆਰ ਦਾ ਰਾਤ ਦਾ ਇੱਕ ਕਰਮਚਾਰੀ ਸੀ ਜਿਸੇ ਸੁਖਵਿੰਦਰ ਉਹਨੂੰ ਤਿੰਨ ਜਿਹੜੇ ਵਿਅਕਤੀ ਸੀਗੇ ਉਹਨਾਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਹੈ ਮਤਲਬ ਤੇ ਉਹਦੀ ਵਰਦੀ ਉਹਦੀ ਡਿਊਟੀ 'ਚ ਵੇਖਣ ਪਾਇਆ ਹੈਗਾ ਜੀ ਸਰ ਕੀ ਕਾਰਵਾਈ ਕੀਤੀ ਜਰ ਅਸੀਂ ਐਫਆਰ ਰਜਿਸਟਰ ਕਰ ਲਿਆ ਤੇ ਸਾਡੀ ਤਪਤੀ ਚੱਲ ਰਹੀ ਹੈ